ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। ਸੋ ਆਪਾਂ ਖਾ ਲਈ ਆ ਰੋਟੀ ਤੇ ਸਵੇਰ ਦੇ ਜਦੋਂ ਦੇ ਉੱਠੇ ਆ ਲੱਗੇ ਹੋਏ ਆ ਕੰਮ ਕਾਰ ਕਰਨ। ਤਾਂ ਕਿਚਨ ਸਾਡੀ 'ਚ ਜਿਹੜੇ ਸੀਗੇ ਸਾਫ ਸਫਾਈਆਂ ਹੁੰਦੀਆਂ ਪਈਆਂ। ਇਹ ਭਾਂਡੇ ਕੱਢ ਲਈਏ ਹੁਣ ਜਿਹੜੇ ਧੋਤੇ ਆ ਸਵੇਰੇ।
ਕੱਢ ਦਿੱਤੇ ਬਾਹਰ ਮੈਂ ਆਦੇ ਆ ਉਹਨਾਂ ਦੇ ਇੱਥੇ ਵਾੜ ਦਿੱਤੇ, ਇੱਥੇ ਰੱਖਣੇ
ਆ ਜੱਗ ਇਹ ਵਾਲਾ।
ਆਪਣਾ।
ਬਾਕੀ ਜਾਲੇ ਵਗੈਰਾ ਤਾਂ ਲਿੱਥ ਗਏ ਸੀਗੇ ਸਾਰੇ ਹੀ, ਤੇ ਬਾਕੀ ਜਿਹੜੇ ਭਾਂਡੇ ਉਹ ਆਪਾਂ ਕੱਢਤੇ ਆ, ਤੇ ਜਿਹੜੇ ਉਹਨਾਂ ਦੇ ਭਾਂਡੇ ਉਹਨਾਂ ਦੇ ਕੱਢ ਦਿੱਤੇ, ਜਿਹੜੇ ਆਪਣੇ ਭਾਂਡੇ ਸੀਗੇ ਉਹ ਆਪਣੇ ਰੱਖ ਲਏ ਆ। ਉਹਨਾਂ ਦੇ ਭਾਂਡੇ ਆਹ ਵਾਲੇ ਆ,
ਉੱਪਰ ਚੜ੍ਹ ਕੇ ਲਾਉਂਦੀ ਜੇ ਪਤਾ ਲੱਗਦਾ ਤੇ।
ਇਹ ਵਾਲੇ ਉਹਨਾਂ ਦੇ ਆ, ਤੇ ਸਾਡੇ ਵਾਲੇ ਜਿਹੜੇ ਆ ਭਾਂਡੇ ਉਹ ਹੈਗੇ ਆ ਜੀ ਆਹ ਵਾਲੇ। ਇੱਧਰ ਦੇਖੋ, ਮਤਲਬ ਕਹਿ ਲਓ ਵੀ ਅਸੀਂ ਧੋ ਧੋ ਕੇ ਸਾਰੇ ਰੱਖੇ ਆ ਵੀ ਉੱਥੇ ਜਾਂਦਿਆਂ ਕੋਈ ਪਰੇਸ਼ਾਨੀ ਨਾ ਹੋਵੇ। ਜਿਹੜੇ ਕੱਚ ਦੇ ਆ,
ਕਿਹੜੇ ਕੱਚ ਦੇ?
ਜਿਹੜੇ ਕੱਚ ਦੇ ਭਾਂਡੇ ਆ,
ਕਿਹੜੇ?
ਜਿਹੜੇ ਉਹ ਉਹਨਾਂ ਵਾਲੇ ਆ, ਜਿਹੜੇ ਆਪਣੇ ਵਾਲੇ ਸੱਚ ਕੱਚ ਦੇ ਗਲਾਸੀਆਂ, ਉਹ
ਉਹ ਤਾਂ ਥੱਲੇ ਪਈ
ਚੇਅਰ ਕਿੱਧਰ ਗਈ?
ਬਾਹਰ ਨਿਕਲ ਗਈ ਆ। ਹੂੰ
ਫੜਾਮਾ
ਬਾਂਹ ਨੂੰ ਕਰ ਕਰਕੇ
ਫੜਾਮਾ
ਇੱਥੇ ਲਾ ਦੇਣੀ ਇੱਥੇ ਜਿੱਦਾਂ
ਮੈਂ ਫੜਾਈ ਜਾਵਾਂ। ਇਹ ਉਹਨਾਂ ਦੇ ਭਾਂਡੇ ਆ ਜੀ।
ਪਲੇਟਾਂ ਪਲੂਟਾਂ ਇੱਦਾਂ ਹੀ ਪਈਆਂ।
ਬਸ ਇਹੀ ਆ ਪਲੇਟਾਂ।
ਹਾਂ, ਨਹੀਂ, ਇੱਦਾਂ ਰੱਖ ਦਿੰਦੇ ਸਾਹਮਣੇ ਇੱਥੇ। ਇਹਦਾ ਢੱਕਣ ਨਹੀਂ ਪਤਾ ਕਿੱਥੇ ਆ।
ਇਹ ਢੋਲਣੀ
ਆਹੋ, ਇਹਦਾ ਢੱਕਣ,
ਇਹ ਉਹਨਾਂ ਦੀ ਆ।
ਇਹਦਾ ਢੱਕਣ ਦੇਖ ਭਾਂਡਿਆਂ ਦੇ ਵਿੱਚ ਇੱਥੇ ਡਿੱਗਿਆ ਥੱਲੇ ਕਿਤੇ ਉਹ ਦੇ।
ਆਪਾਂ ਨੂੰ ਢੱਕਣ ਦਾ ਆ ਦੇ ਆ ਦੇ ਆ ਦੇ ਆ ਦੇ। ਇਹ ਪਤਾ ਨਹੀਂ ਹੁਣ ਉਹਨਾਂ ਵਾਲੇ ਦਾ
ਇਹ ਨਹੀਂ ਨਹੀਂ, ਇਹਦਾ ਆ ਵੱਡਾ ਢੱਕਣ ਫੜਾ ਦੇ।
ਇੱਥੇ ਜਿਹੜੀ ਆਪਣੇ ਤੋਂ ਡੋਲਣੀ ਉਹਦਾ ਢੱਕਣ ਹੈਗਾ।
ਉਹੀ ਵਿੱਚ ਭਾਂਡਿਆਂ ਦੇ ਇੱਥੇ ਮਾੜੇ ਜਿਹੇ।
ਠੀਕ ਆ।
ਇਹ ਉਹਨਾਂ ਹੋਰ ਕੀ ਕਰਨ ਵਾਲਾ ਭਾਂ ਡੱਬੇ ਦੇ ਮੈਨੂੰ ਜਿਹੜੇ ਇੱਥੇ ਰੱਖਣੇ।
ਆ ਜਿਹੜੀ ਪਤੀਲੀ ਆ, ਓਕੇ,
ਇਹ ਆਪਣੇ ਇੱਧਰ ਡੱਬੇ ਨਹੀਂ ਆ ਜਿਹੜੇ ਦੂਜੇ ਡੱਬੇ ਲਾਲ ਲਾਲ ਦਾ ਹਾਂ ਫੜਾ ਦੇ। ਹਾਂ ਵਾਲੇ ਜਿੱਦਾਂ ਇਹਨਾਂ 'ਚ ਕੁਛ ਪਾ ਕੇ ਮਾੜਾ ਮੋਟਾ ਰੱਖਣਾ ਤੇ ਰਹਿਣ ਦੇਣਾ।
ਹੈ।
ਰਹਿਣ ਦੋ।
ਨਹੀਂ, ਮਾਂਹ ਜੇ ਪਾ ਦੇ ਥੋੜੇ।
ਮਾਂ
ਨਹੀਂ, ਦਾਲ ਮਾਵਾਂ, ਉਹ ਦਾਲ ਥੋੜੀਆਂ ਪਾ ਦੇ ਨਾ, ਥੋੜੀਆਂ ਆਪਣੇ ਲਈ ਰੱਖ ਲੈ, ਥੋੜੀਆਂ ਪਾ ਦੇ।
ਮਾਂ ਮਾਂ ਮਾਂ।
ਚੱਲ, ਖਾਲੀ ਨੀ ਭਾਂਡੇ ਰੱਖਣੇ, ਕੋਈ ਆਊਗਾ ਤਾਂ ਬਣਾਉਣੀ ਤਾਂ ਹੈਗੀ ਆ।
ਉਹ ਸਾਡਾ ਫੋਨ ਜੀ ਜਿਹੜਾ ਡਿੱਗ ਚੁੱਕਿਆ ਸੀ ਜੀ, ਸੌਰੀ ਜੀ, ਪਤਾ ਨਹੀਂ ਲੱਗਾ।
ਹੋਰ ਹੋਰ ਆਹ ਵੀ ਡੱਬੇ ਢੱਕਣ ਦਾ ਹੈਗਾ, ਦੇਖ ਕੇ। ਹਾਂ ਹਾਂ, ਇਹ ਚੋਂ ਦਾਣਾ ਕੱਢ ਕੇ ਆਪਣੇ ਭਾਂਡੇ 'ਚ ਪਾ, ਇਹ ਵੀ ਡੱਬਾ ਇੱਥੇ ਦੇ ਦੇ।
ਇਹਦਾ ਇਹਦਾ ਡੱਬੇ ਦਾ ਢੱਕਣ ਕਿਹੜਾ ਆ?
ਇਹ ਕੀ ਕਰਨੇ ਆਪਾਂ? ਇੱਥੇ ਹੋਣਾ ਵਿੱਚ ਭਾਂਡੇ ਭੁੰਡਿਆਂ ਦਾ। ਚੱਲ, ਇਹ ਵੀ ਨਹੀਂ।
ਜਿੰਨੀ ਜਿੰਨੀ ਕੁ ਰੱਖ ਹੁੰਦੀ ਇੱਥੇ ਆਪਾਂ ਉਨੀ ਉਨੀ ਇੱਥੇ ਕੁ ਰੱਖ ਦੇਣੀ, ਬਾਕੀ ਆਪਾਂ ਲੈ ਜਾਣੀ ਆ। ਲੂਣਦਾਨੀ
ਆਹ ਦੇ, ਇਹ 'ਚ ਲੂਣ ਵੀ ਪਾਈ ਥੋੜਾ ਜਿਹਾ ਇੱਕ ਡੱਬੇ 'ਚ।
ਇੰਨੀਆਂ ਡੱਬੀਆਂ ਬਾਕੀ ਉਹ ਧੋਤੀਆਂ ਆ,
ਆਹ ਇੱਕ ਪਈ ਆ, ਆਹ ਦੇ।
ਇੱਕ ਰਹਿ ਗਈ ਹੈ। ਹੋਰ ਡੱਬੇ ਆ ਇਹ ਹੋਰ ਕਿਹੜੇ ਇਹਨਾਂ ਦੇ?
ਆਹ ਆਹ ਤਾਂ ਆਪਣਾ ਇਹ ਇਹ ਰਹਿਣ ਦੇਣਾ ਤੇਰਾ ਹੈ।
ਰਹਿਣ ਦੋ।
ਡੋਲ ਦੇ ਵਿੱਚੋਂ ਆਹ।
ਹਾਂ,
ਇਹ ਕਿਹੜੇ ਖਾਣ ਵਾਲੀ ਹੈ ਕਿ ਨਹੀਂ ਖਾਣ ਵਾਲਾ ਵਿਕਰਮ ਦਾ? ਹੂੰ
ਐਕਸਪਾਇਰੀ ਲੱਗਦੀ ਮੈਨੂੰ, ਰਹਿਣ ਦੋ ਨਹੀਂ ਤਾਂ।
ਹੋਰ ਕੋਈ ਦੇ ਦੇ ਡੱਬੇ ਡੁੱਬੇ ਜਿਹੜੇ ਨਹੀਂ ਆ। ਖੰਡ ਦਾ ਡੱਬਾ, ਖੰਡ ਹੋਰ ਕਿਸੇ 'ਚ ਪਾਈ, ਡੱਬਾ ਇੱਥੇ ਦਾ ਹੀ ਸੀ, ਆਪਣੇ ਵਾਲੇ 'ਚ ਪਾ ਲਾ ਖੰਡ। ਅਹ ਗਿੱਲਾ ਨਹੀਂ, ਸੁੱਕੇ 'ਚ ਪਾ। ਆਹੀ ਲੋੜ ਹੀ ਨਹੀਂ ਸਾਨੂੰ ਉਹਨਾਂ ਦਾ ਕੋਈ ਚੀਜ਼ ਦੇਣ ਦੀ। ਇਹ ਬਾਂਹ ਬਹੁਤ ਦੁਖਣ ਲੱਗ ਪਈ ਹੈ। ਆਹ ਟੁੰਡੂ ਜਿਹਾ ਜਿਹੜਾ ਨਾ ਜਿਹੜਾ, ਇਹ ਵੀ ਧੋ ਕੇ ਇਹਦੇ ਵਿੱਚ ਰੱਖ ਦੇਣਾ। ਖੰਡ ਹੈ ਨਹੀਂ ਖਾਣਾ, ਥੋੜ੍ਹੀ ਜਿਹੀ ਇਹ 'ਚ ਪਾਈ ਜਾਂਦੇ ਆ, ਥੋੜ੍ਹੀ ਜਿਹੀ ਪਾ ਦੇ, ਇਹ 'ਚ ਪਾ ਦੇ ਥੋੜ੍ਹੀ ਜਿਹੀ।
ਖੰਡ ਹੈ ਨਹੀਂ, ਮੈਂ ਪਾ ਲਈ ਸਾਰੀ।
ਚੱਲ,
ਚਲੋ, ਓ
ਪੱਤੀ ਵੀ ਪਾ ਦੇਣੀ ਇੱਕ ਡੱਬੀ ਇਹ 'ਚ।
ਇਸਕਾ ਢੱਕਣ।
ਇੱਥੇ ਹੀ ਆ ਸਾਰੇ ਧੋਤੇ ਉਹ।
ਚਲੋ, ਹੋਰ ਹੋਰ ਤਾਂ ਨੀ ਡੱਬੇ ਬਾਹਰ?
ਹੋਰ ਦੇਖ,
ਇਹਦਾ ਢੱਕਣ ਵੀ ਇੱਥੇ ਪਿਆ ਤੇ ਆ ਲੱਗਦਾ ਇਹਦਾ,
ਹਾਂ, ਲੈ ਇੱਥੇ ਰੱਖ ਦੇ।
ਇਹੀ ਹੈ ਨਾ? ਆਹੀ ਆ।
ਆਹ ਇਹ 'ਚ ਲੂਣ ਪਾਉਣਾ ਥੋੜਾ ਜਿਹਾ, ਲੂਣ ਪਾ ਦੇ। ਉਹ ਪੈਕਟ 'ਚ ਲੂਣ ਪਾ ਦੇ।
ਉਹ ਕਿੱਥੇ ਆ ਆਪਣਾ ਡੱਬਾ, ਕਿੱਥੇ ਉਹਦੇ ਚ ਪਾਈਏ?
ਆਪਣਾ ਇੱਥੇ ਹੀ ਆ।
ਨੰਨੂ ਸਾਡਾ ਇੰਨਾ ਤੰਗ ਕਰਦਾ ਨਾ, ਉਹਨੇ ਅੰਦਰ ਚੀਕਾਂ ਹੀ ਮਾਰੀ ਜਾਣੀ।
ਆ ਆ ਅੰਦਰ ਸੁੱਟੀ
ਹਾਂਜੀ ਜੀ, ਸਾਨੂੰ ਫਾਈਨਲੀ ਮਿਲ ਚੁੱਕਿਆ ਜੀ ਘਰ, ਘਰ ਮਿਲ ਚੁੱਕਿਆ ਆ।
ਕਿੱਥੇ ਆ? ਮੈਂ ਕਿੱਥੇ ਆ? ਯਾਰ ਮੇਰੇ ਵੀ ਭਰਾਵਾ ਮੈਂ ਕਿੱਥੇ ਆ?
ਸੋ ਹੁਣ ਆਪਾਂ ਕਰਦੇ ਤੁਹਾਡੇ ਨਾਲ ਗੱਲਬਾਤ ਤੇ ਸ਼ੁਕਰ ਆ ਮਾਲਕ ਦਾ, ਬਹੁਤ ਬਹੁਤ ਧੰਨਵਾਦ ਆ।
ਰੱਖ ਲਾ ਵੀ ਜਿੱਥੇ ਰੱਖ ਹੁੰਦਾ। ਭਾਈ ਕਹਿੰਦੇ ਪੇਟੀ ਲੱਗ ਗਈ, ਉਹਦੇ ਤੇ ਸਮਾਨ ਰੱਖੋ ਯਾਰ।
ਤੇ ਜੋ ਵੀ ਮਿਲਿਆ ਤੁਹਾਨੂੰ ਆਪਾਂ ਦਿਖਾਵਾਂਗੇ।
ਲੱਗੂਗੇ ਨਾਲ ਤਾਂ ਆਈ ਆ।
ਆ ਸਾਰੇ ਡੱਬੇ ਬਾਹਰ ਰੱਖੇ।
ਟੁੱਟ ਗਿਆ ਡੱਬਾ। ਇੱਕ ਇੱਕ ਚੱਕ ਲੈਣਾ, ਦੋ ਦੋ ਨਹੀਂ ਚੱਕ ਹੁੰਦੇ ਤਾਂ ਰਹਿਣ ਦੇ। ਦਾਲ ਡੁੱਲ ਜਾਣੀ ਹੁਣ ਇਹ ਚੋਂ।
ਡੱਬਾ ਹੀ ਡਿੱਗ, ਉਹ ਹੀ ਡਿੱਗਿਆ, ਦੂਜਾ ਉਹ ਢੱਕਣ ਖੁੱਲਿਆ ਇਹਦਾ।
ਆ ਦੇ, ਟੁੱਟ ਗਿਆ ਤੇ।
ਉਹ ਚ ਪਾ ਲਓ ਕਿਸੇ ਹੋਰ ਚ। ਡੱਬੇ ਵਗੈਰਾ ਬਹੁਤ ਜ਼ਿਆਦਾ ਸੀਗੇ ਆ, ਜਿਹੜੇ ਇਹਨਾਂ ਦੇ ਭਾਂਡੇ ਉਹ ਇੱਥੇ ਟਿਕਾ ਚੁੱਕੇ ਆ। ਤੇ ਆਪਣਾ ਕੱਚ ਦਾ ਜੱਗ ਆ। ਜੱਗ ਦੱਸਿਓ ਵੀ ਸੋਹਣਾ ਆ।
ਇਹਨੂੰ ਇੱਥੇ ਹੀ ਰੱਖ ਦੇ।
ਕਿਹਨੂੰ?
ਹਾਏ ਵਾਹ।
ਡੱਬਾ ਸਾਡਾ ਟੁੱਟ ਗਿਆ ਜੀ ਇੱਕ ਨਵਾਂ। ਤਾਂ ਹੁਣ ਆ ਜਿਹੜੇ ਭਾਂਡੇ ਆ,
ਕਿਹੜੇ? ਇਹ ਇੱਧਰ ਹੀ ਰੱਖਣੇ ਆ।
ਆਹ ਵਾਲੀ ਗਲਾਸੀ,
ਕੋਲ ਕੋਲੀਆਂ ਰੱਖਣੀਆਂ ਪੁਰਾਣੀਆਂ ਥੋੜੀਆਂ ਜਿਹੀਆਂ ਇੱਥੇ।
ਆਹ ਗਲਾਸੀ, ਆ ਨਿੱਕੋ ਜੀ ਗਲਾਸੀ ਜਿਹੜੀ।
ਇਹ ਆਪਣੀ ਹੈ।
ਅੱਛਾ,
ਨੇਹਾ ਨੂੰ ਮਿਲੀ ਸੀ ਚਾਚੀ ਨੂੰ।
ਨੇਹਾ ਨੂੰ, ਨੇਹਾ ਨੂੰ ਮਿਲੀ ਵੀ ਨਿੱਕੀ ਜੀ ਗਲਾਸੀ।
ਹਾਏ,
ਗਲਾਸ ਆਹ ਗਲਾਸ ਰਹਿਣ ਦੀਏ।
ਰੱਖ ਦੇ ਇੱਥੇ।
Yes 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 yes.
ਟੋਕਰੀ 'ਚ ਰਹਿਣ ਦੀ ਭਾਂਡੇ।
ਕਿਹੜੇ?
ਆਹ ਚੀਜ਼ ਦਾ ਪਏ ਸੀਗੇ ਕਿ ਉਹ ਜਾਂ ਉੱਧਰ ਰਹਿਣ ਦੀ ਉੱਪਰ।
ਰਹਿਣ ਦੇ ਉੱਤੇ, ਟੋਕਰੀ ਉੱਤੇ ਹੀ ਰਹਿਣ ਦੇ ਇੱਥੇ।
ਕਹਿ ਲਾ ਨਾ ਖਾਲੀ ਆ।
ਖਾਲੀ ਹੁਣ ਕਹਿਣਾ ਜਿੰਨੇ ਕੁ ਹੈਗੇ ਉਹਨੇ ਕੁ ਰੱਖ ਤੇ,
ਉਹ ਰੱਖਣਾ ਤਸਲਾ ਜਿਹਾ ਉਹਨਾਂ ਦਾ ਸੋਹਣੀਆਂ।
ਫਿਰ ਉਹ ਇਹਦੇ ਚ ਟਿਕਾ ਲਾਂਗੇ।
ਉਹ ਆ ਨਿੱਕਾ ਜਿਹਾ ਉਹ ਤਾਂ ਉਹ ਡਰਮੀ।
ਆਹ ਵਾਲਾ ਡੱਬਾ ਕਿਹਦਾ?
ਕਿਹੜਾ?
ਆਹ ਵਾਲਾ
ਇਹਦਾ ਆਪਣਾ। ਆਪਾਂ ਵੀ ਉਹ ਥੱਲੇ ਕੱਢਾਂ ਭਾਂਡੇ।
ਆਹ ਸੁਨੀਲ ਭਾਜੀ ਹੁਣਾਂ ਦਾ ਸੀਗਾ
ਇਹ ਕਾਹਦਾ?
ਇਹ, ਉਹ ਮਸ਼ੀਨ ਦਾ।
ਉਹਨਾਂ ਨੂੰ ਰੱਖ ਲਾ, ਮੈਨੂੰ ਪ੍ਰੋਬਲਮ ਮੁੱਕਣੀ। ਇੱਧਰ ਨੂੰ ਕਰ। ਉਹ ਥੱਲੇ ਭਾਂਡੇ ਕੱਢੇ। ਅਏ।
ਘਰ ਕਿਤੇ ਖਾਲੀ ਕਰਨੇ ਸੌਖੇ ਪਏ ਆ। ਹੋ ਵਾਹਿਗੁਰੂ, ਬਹੁਤ ਔਖਾ। ਉਹ ਜਿਹੜੇ ਬਾਹਰ ਦੋਨੋਂ ਟੋਕਰੀਆਂ 'ਚ ਭਾਂਡੇ ਉਹ ਆਪਣੇ ਹੀ ਆ।
ਹਾਂ, ਜੇ ਉਹ ਚੋਂ ਕੋਈ ਕੱਢਣਾ ਹੈ ਕੋਲੀਆਂ ਕੂਲੀਆਂ ਕੱਢ ਦੇ।
ਕੌਲੀਆਂ ਪੁਰਾਣੀਆਂ ਹੀ ਕੱਢ ਦੇਣੀਆਂ, ਨਵੀਆਂ ਨਹੀਂ ਕੱਢਣੀਆਂ, ਨਵੀਆਂ ਤਾਂ ਆਪਣੀ।
ਪੁਰਾਣੀਆਂ ਕੱਢ, ਉਹ ਇੱਥੇ ਰੱਖ ਛੱਡ ਦੇਣੀ।
ਸੋ ਆਪਾਂ ਭਾਂਡੇ ਦੇਖ ਲਈਏ ਵੀ ਕਿਹੜੇ ਕਿਹੜੇ ਇੱਥੇ ਰੱਖਣ ਵਾਲੇ, ਕਿਹੜੇ ਕਿਹੜੇ ਨਹੀਂ। ਤਾਂ ਬਾਹਰ ਹਵਾ ਬਹੁਤ ਸੋਹਣੀ ਚੱਲਦੀ ਆ। ਹੁਣ ਮੈਂ ਇੱਥੇ ਬੈਠ ਚੁੱਕੀ ਆ ਤੇ ਇਹਨਾਂ ਦੇ ਫਰਾਈ ਪੈਨ ਵਗੈਰਾ ਜੋ ਕੁੱਕਰ ਆ ਉਹ ਆਪਾਂ ਇਹਨਾਂ ਦੇ ਕੱਢ ਜਾਣੇ ਆ। ਭਾਜੀ ਹੁਣਾਂ ਦਾ ਡੱਬਾ ਤੇ ਟਿਫਨ ਬਾਕਸ, ਮਤਲਬ ਇੱਥੇ ਜਿਹੜੇ ਜਿਹੜੇ ਮੇਨ ਮੇਨ ਆ ਉਹ ਆਪਾਂ ਕੱਢ ਜਾਣੇ ਭਾਂਡੇ ਸਾਡੇ ਜਿਹੜੇ ਉਹ ਅਸੀਂ ਤਾਂ ਲੈ ਕੇ ਜਾਣੇ ਆ। ਤੇ ਕੁੱਕਰ ਵੀ ਮੰਮੀ ਕੱਢ ਦੇਣਾ ਨਾ, ਕੁੱਕਰ, ਡੱਬੇ।
ਆ ਗੜਬੀ ਕਿਹਦੀ ਆ?
ਨਿੱਕੀ ਆਪਣੀ।
ਹਾਂ, ਇਹ ਵੀ ਆਪਣੀ ਆ,
ਉਹਨਾਂ ਦੀ ਉਹ ਆਪਣੀ
ਇਹ ਵੀ ਆਪਣੀ ਆ। ਕਿੱਦਾਂ?
ਉਹਨਾਂ ਦੀ ਹੈਗੀ ਆ ਇੱਥੇ।
ਓਕੇ। ਆ ਜਿਹੜੇ ਅਸੀਂ ਨਵੇਂ ਭਾਂਡੇ ਲਏ ਸੀ, ਸੋ ਜਿਹੜੇ ਜਿਹੜੇ ਇੱਥੇ ਦੇ ਆ ਭਾਂਡੇ ਉਹ ਆਪਾਂ ਕੱਢ ਦੇਣੇ ਆ ਬਸ। ਨੰਨੂ ਦਾ ਟਿਫਨ ਬਾਕਸ ਵੀ ਇੱਥੇ ਹੀ ਰੱਖ ਦੇਣਾ। ਆ ਇੱਕ ਡੋਲੂ ਦਾ ਢੱਕਣ ਆ,
ਆਪਣੇ ਡੋਲੂ ਦਾ ਹੈਗਾ।
ਮੈਂ ਕਿਹਾ ਆ ਜਿਹੜੇ ਇੱਥੇ ਰੱਖਣੇ ਇੱਥੇ ਕੱਢ ਦਿੰਦੇ।
ਹਾਂ,
ਜੱਗ
ਇਹ ਕਿਹੜੇ ਡੋਲੂ ਦਾ ਢੱਕਣ? ਇਹ ਡੋਲੂ ਦਾ ਢੱਕਣ ਕਿੱਥੇ ਆ ਇਹਦਾ?
ਇਹੀ ਡੋਲੂ ਦਾ ਆ ਮੈਨੂੰ ਲੱਗਦਾ।
ਨਹੀਂ, ਇਹ ਦੂਜੇ ਦਾ ਦੋ ਕਿੱਲੋ ਦਾ ਕੁੰਡੇ ਵਾਲਾ ਉਹਦਾ ਆ।
ਠੀਕ ਆ।
ਇਹਦਾ ਢੱਕਣ ਦੇਖਣਾ ਇਹਦਾ। ਹਾਂ, ਨਹੀਂ ਤਾਂ ਕੁੱਕਰ ਕਿੱਥੇ ਆ?
ਕੁੱਕਰਾਂ ਦੇ
ਲਿਆ ਫੜਾ।
ਮੈਂ ਕਿਹਾ ਇਹ ਵਾਲੇ ਆ ਜਿਹੜੇ ਭਾਂਡੇ ਆ ਨਾ, ਆਹ ਵਾਲੇ ਆ ਤੇ ਆਹ ਵਾਲੇ ਮੈਂ ਕਿਹਾ ਇੱਥੇ ਰੱਖ ਦਿੰਦੇ ਆਹ ਵਾਲਾ।
ਆਹ ਇਹ ਆ ਮੁੰਡੇ ਟੱਕ ਆਹ ਢੱਕਣ ਕਿਹੜਾ ਡੱਬੇ ਦਾ?
ਕਿਹੜਾ? ਹਾਂ, ਵਾਲੇ ਰੱਖ ਦੋ ਇੱਥੇ।
ਹੋਰ ਕੌਲੀਆਂ?
ਹੋਰ ਕੌਲੀਆਂ ਨਹੀਂ ਆਈਆਂ।
ਇੱਕ ਦੋ ਕੌਲੀਆਂ ਦੇ ਦੇ ਹਨਾ, ਪੁਰਾਣੀਆਂ ਜਿਹੜੀਆਂ ਜਲਦੀ ਵਿੱਚ ਪੁਰਾਣੀਆਂ।
ਕਿੱਥੇ ਕੌਲੀਆਂ ਹੋਰ? ਪੁਰਾਣੀਆਂ ਹੀ ਸਾਰੀਆਂ ਕੱਢਤੀਆਂ ਮੈਂ। ਉਹ ਇੱਕ ਪਈ ਆ।
ਪਤਾ ਕਿੱਦਾਂ ਭਾਂਡੇ ਇੱਥੇ ਕੌਲੀਆਂ ਸਿੱਟਤੀਆਂ ਆਪਾਂ ਖਰਾਬ ਕਰ ਕਰਕੇ ਸਾਫ਼।
ਹਾਂਜੀ,
ਦੋ ਤੇ ਹੁਣ ਦੇ ਪਾ ਦੂੰ।
ਬਸ ਸਹੀ ਆ।
ਪਾਣੀ ਜਿਹਾ ਸੁੱਟ ਹਨਾ।
ਇੱਕ ਡੱਬਾ ਇਹਦੇ, ਅੱਛਾ ਉਹ ਅੰਦਰ ਆ, ਉਹਦੇ 'ਚ ਦੁੱਧ ਆ।
ਇਹਦਾ ਢੱਕਣ ਪਤਾ ਨਹੀਂ ਹੁਣ ਕਿੱਥੇ ਆ।
ਇਹਦਾ ਨੀ ਢੱਕਣ ਪਤਾ ਹੁਣ ਮੈਨੂੰ।
ਹੂੰ
ਬਸ ਭਾਂਡੇ ਆਪਣੇ ਇਹੀ ਆ ਨਾ, ਬਾਕੀ ਜਿਹੜੇ ਉਹ ਤਾਂ ਬੋਰਿਆਂ 'ਚ ਆਪਣੇ ਦੂਜੇ ਹੀ ਆ, ਉਹ ਤਾਂ ਪੇਟੀ 'ਚ ਹੀ ਆ।
ਹੂੰ ਆ ਉਹ ਤਾਂ ਵਿੱਚੇ ਪੇਟੀ ਦੀ ਆ ਵੀ ਕੱਢਣੇ ਆ।
ਤੇ ਹਾਂ ਇਹ ਵੀ ਕੱਢਣੇ। ਉਹ ਡਰਮੀ ਕਿੱਥੇ ਆ? ਡਰਮੀ ਮੈਂ ਕਿਹਾ ਸਾਫ਼ ਕਰ ਲਵਾਂ ਮੈਂ। ਡਰਮੀ 'ਚ ਜਿਹੜੀਆਂ ਦਾਲਾਂ ਆ ਉਹ ਡੱਬਿਆਂ 'ਚ ਕੱਢ ਲਵਾਂ।
ਕੱਢ ਲਾ ਉਹ। ਆਹ ਫੜ।
ਹੁਣ ਜਦੋਂ ਆਪਾਂ ਘਰ ਇਹ ਛੱਡ ਕੇ ਜਾਣਾ, ਤੁਹਾਨੂੰ ਸਾਰੀ ਲੁੱਕ ਦਿਖਾਵਾਂਗੇ ਘਰ ਦੀ, ਹਨਾ ਮੰਮੀ?
ਹਾਂ।
ਮੈਂ ਕਿਹਾ ਜਦੋਂ ਇਹ ਆਪਾਂ ਘਰ ਛੱਡ ਕੇ ਜਾਣਾ, ਉਦੋਂ ਤੁਹਾਨੂੰ ਸਾਰੀ ਲੁੱਕ ਦਿਖਾਵਾਂਗੇ ਯਾਦਗਾਰ।
ਹਾਂ,
ਉਹ ਡਰਮੀ 'ਚ ਆਟਾ ਆ ਕਿ ਭਲਾ ਆਪਾਂ ਕੱਢ ਲਿਆ ਸੀ ਸਾਰਾ ਹੀ?
ਇੰਨੇ ਹੀ ਖਾਲੀ ਆ।
ਬਸ ਸਹੀ ਆ। ਹਾਂਜੀ ਜੀ, ਆ ਹੁਣ ਡਰਮੀ ਆ। ਮੈਂ ਕਿਹਾ ਵੀ ਇਹ 'ਚ ਜਿਹੜੀਆਂ ਦਾਲਾਂ ਵਗੈਰਾ ਉਹ ਆਪਾਂ ਕੱਢ ਲਈਏ ਡੱਬਿਆਂ 'ਚ। ਤੇ ਡੱਬਿਆਂ ਦੇ ਢੱਕਣ ਇੱਕ, ਓ ਮਾਈ ਗॉड ਹੈਗੇ।
ਇੱਥੇ ਕੱਢ ਆ ਸਮਾਨ,
ਹਾਂਜੀ,
ਇਹ ਤੋਂ ਸਮਾਨ ਕੱਢ ਲਾ।
ਉਹੀ ਡਰਮੀ 'ਚੋਂ ਮੈਂ ਕਿਹਾ ਦਾਲਾਂ ਵਗੈਰਾ ਜਿਹੜੀਆਂ ਨਾ ਇਹ ਕੱਢ ਲਈਏ, ਜਿਹੜੇ ਪੈਕ ਆ ਉਹ ਪੈਕ ਹੀ ਰਹਿਣ ਦਿੰਦੇ ਆ। ਸਾਡੀਆਂ ਕੁਛ ਕੁ ਪੈਕਿੰਗ ਦਾਲਾਂ ਹੈਗੀਆਂ ਆ, ਇਹ ਜਿਹੜੀਆਂ ਅਸੀਂ ਯੂਜ਼ ਨਹੀਂ ਕੀਤੀਆਂ ਨਾ ਖਾਧੀਆਂ ਆ, ਉਹ ਆਪਾਂ ਇੱਕ ਲਿਫਾਫੇ 'ਚ ਪਾ ਲੈਂਦੇ ਸਾਰੇ।
ਚੱਲ।
ਚਲੋ ਵੀ ਹੁਣ ਆਪਾਂ ਕਰ ਲਈਏ ਜੀ ਆਪਣਾ ਅੰਦਰਲਾ ਕੰਮ ਨਿਬੇੜ ਲਈਏ।
ਹਾਂ, ਜਲਦੀ ਜਲਦੀ ਕਰੋ।
ਲੈ ਫੜੋ। ਸਮਾਨ ਦੀ ਸਾਨੂੰ ਪੈ ਗਈ ਆ ਜੀ ਕਾਹਲ ਸਮਾਨ ਦੀ, ਤੇ ਸਮਾਨ ਆਪਾਂ ਜਲਦੀ ਜਲਦੀ ਹੁਣ ਚੱਕ ਲੈਣਾ ਆ ਤੇ ਕਰਦੇ ਪਏ ਆ ਸੜਾਈ।
ਹਾਂ, ਪਰ ਇੰਨੀ ਵੀ ਨਹੀਂ ਜਲਦੀ, ਥੋੜਾ ਤਸੱਲੀ ਨਾਲ ਚੱਕਾਂਗੇ।
ਓਏ ਮੈਨੂੰ ਕਹਿੰਦੇ ਜਲਦੀ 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 ਕਰਦੇ।
ਉਹ ਜਲਦੀ ਕਹਿੰਦਾ ਹੁੰਦਾ, ਤੈਨੂੰ ਪਤਾ ਹੀ ਆ।
ਇਹਦੇ 'ਚ ਆਪਾਂ ਜੁੱਤੀਆਂ ਸਾਰੀਆਂ ਪਾ ਲੈਂਦੇ ਆ ਨਾ,
ਆ ਦੇਖ ਲੈਨੀ ਆਹੋ।
ਇਹਦੇ 'ਚ ਆਪਾਂ ਜੁੱਤੀਆਂ ਸਾਰੀਆਂ ਪਾ ਦਿੰਦੇ ਆ।
ਹਾਂ, ਫੇਰ ਉੱਥੇ ਰੱਖਦੀ ਤੂੰ।
ਜਿਹੜੇ ਮੈਂ ਕਿਹਾ ਧੋਣ ਵਾਲੇ ਕੱਪੜੇ ਆ ਨਾ ਸਾਰੇ, ਉਹ ਮੈਂ ਬੈਗ 'ਚ ਰੱਖਤੇ ਆ
ਅੱਛਾ, ਆ ਆ ਇਹਦੀ ਗੱਡੀ ਦਾ ਚਾਰਜਰ ਵੀ ਚੱਕ ਲਾ।
ਹਨਾ।
ਉਹ ਗੱਡੀ ਦਾ ਚਾਰਜਰ ਹੀ
ਗੱਡੀ ਦਾ ਚਾਰਜਰ ਉਹ ਆਪਾਂ ਉਹ ਕਿੱਟ 'ਚ ਸਾਰਾ ਸਮਾਨ ਪਾਉਣਾ ਆ, ਜਿਹੜੀ ਵਿਕਰਮ ਦੀ ਜਿਮ ਵਾਲੀ ਕਿੱਟ ਆ ਨਾ, ਉਹਦੇ 'ਚ।
ਹੈ। ਨਹੀਂ, ਆਹ ਵਾਲਾ ਮੁੰਡੇ ਦੀ ਗੱਡੀ ਵਾਲਾ।
ਹਾਂ, ਮੈਂ ਵੀ ਉਹੀ ਕਹਿੰਦੀ ਆ, ਇਦਾਂ ਦਾ ਸਾਰਾ ਹੀ ਸਮਾਨ ਨਾ ਜਿਹੜਾ ਵੀ ਤੰਗੀ ਨਾ ਹੋਵੇ।
ਪਹਿਲੀ ਵਾਰ ਤਾਂ ਇਹਨੇ ਸੁੱਟਿਆ ਹੀ ਪਿਆ ਇੱਕ ਇੱਕ ਜਿਹੜਾ ਚਾਰਜਰ ਲਾਉਣ ਵਾਲਾ।
ਆ ਇਹ ਕਿੱਧਰ ਗਿਆ?
ਕੀ ਪਤਾ ਕਿੱਥੇ ਸੁੱਟ ਗਿਆ। ਮੁੰਡੇ ਸਿੱਟ ਸੁੱਟ ਦਿੱਤਾ।
ਇਹ ਤਾਂ ਸੁੱਟਤਾ ਹੁਣ ਇਹਨੇ। ਪਹਿਲਾਂ ਮੈਂ ਕਿਹਾ ਇੱਥੇ ਬੈੱਡ ਦੀ ਸਫਾਈ ਵੀ ਕਰਦੀ ਆ, ਫਿਰ ਸਾਰਾ ਸਮਾਨ ਉੱਪਰ ਚੁੱਕਦੀ ਆ।
ਇਹਦੀ ਤਲਾਈ ਜਿਹੜੀ ਇਹਦੇ ਵਿਛਾ ਦੇ ਤੇ ਚਾਦਰ ਉੱਪਰੋਂ ਲਿਆ ਕੇ ਵਿਛਾ ਦੇਣੀ।
ਹਾਂ, ਅੱਛਾ।
ਠੀਕ ਆ, ਥੱਲੇ ਉਹ ਕਰ ਕਵਰ।
ਰਸੋਈ 'ਚ ਸਾਰਾ ਕੰਮ ਨਿਬੜ ਚੁੱਕਿਆ ਆ, ਰਸੋਈ ਦਾ ਉਹ ਸਾਰਾ ਕੰਮ ਨਿਬੜ ਗਿਆ।
ਹਾਂ, ਹਮ, ਆਹੋ। ਇਹ ਪ੍ਰੀਤੀ ਵੀ ਲਹਾਣਾ ਆ ਕਿਸੇ ਨੇ।
ਹਾਂਜੀ, ਮਨੂ ਜਾ ਪੁੱਤ ਬਾਹਰ, ਉੱਥੇ ਬਹਿ ਕੇ ਦੇਖੋ, ਮੈਂ ਸਫਾਈ ਕਰਨੀ ਆ।
ਇਹ ਮੈਂ ਕਿਹਾ ਲਹਾਉਣਾ ਆ ਸਾਰੇ।
ਠੀਕ ਹੈ, ਤਾਂ ਸਮਾਨ ਚੱਕ ਲਈਏ ਆਪਾਂ ਹੈ।
ਮੰਨਣਾ ਉਹਨੇ? ਉਹਨੂੰ ਜਿੰਨਾ ਮਰਜ਼ੀ ਕਹੀ ਜਾਣ, ਮੰਨਣੀ ਨੀ।
ਮਨੂ ਸਾਈਡ ਹੋਈ ਪੁੱਤ, ਬਸ ਮਾੜਾ ਸਮਾਨ ਚੱਕ ਲਈਏ ਆਪਾਂ।
ਲੈ ਤਾਂ ਕੋਈ ਕੰਮ
ਉਹ ਆ ਬੈੱਡ ਦੀ ਸਫਾਈ ਕਰਨੀ ਆਪਾਂ।
ਕੋਈ ਨੀ ਕੰਮ ਕਰਨ ਦਿੰਦਾ। ਚੱਡੀ ਪਹਿਨ ਕਰ ਕਹਾਂ ਚੱਲੇ ਹੈ?
ਕਹਾਂ ਚਲੇ ਹੋ, ਕਹਾਂ ਚਲੇ ਹੋ ਬਈ? ਕੱਢ ਲਿਆ ਕਿਚਨ ਚੋਂ ਵੀ ਸਮਾਨ ਤੇ ਇਧਰੋਂ ਵੀ, ਤੇ ਆ ਸਾਡਾ ਖਲਾਰਾ ਤੁਸੀਂ ਦੇਖ ਸਕਦੇ ਹੋ ਸਾਰੇ ਹੀ। ਇੱਧਰ ਝਾੜੂ ਪੋਚਾ ਲੱਗਣ ਲੱਗਾ ਆ, ਤੇ ਜਿਹੜਾ ਸਾਡਾ ਵਾਈਫਾਈ ਵਗੈਰਾ ਹੈਗਾ ਆ, ਐਲ ਈ ਡੀ ਵਗੈਰਾ ਇਹ ਲਾਉਣ ਵਾਲੀ ਆ। ਆ ਸਾਰਾ ਹੀ ਹਜੇ ਸਮਾਨ ਜਿਹੜਾ ਆ ਸਾਰਾ ਹਜੇ ਕਮਰੇ ਚੋਂ ਉਤਾਰਨਾ ਆ। ਤੇ ਇਧਰੋਂ ਸਾਰਾ ਸਮਾਨ ਆਪਾਂ ਕੱਢ ਚੁੱਕੇ ਆ, ਜੁੱਤੀਆਂ ਵਗੈਰਾ ਜੋ ਵੀ, ਗੱਦੇ ਵਗੈਰਾ ਇਧਰੋਂ ਵੀ ਸਾਰਾ ਕੱਢਤਾ ਆ। ਭਾਂਡੇ ਤੁਸੀਂ ਦੇਖ ਸਕਦੇ ਆ, ਭਾਂਡੇ ਦੇਖੋ ਸਾਡੇ। ਰਸੋਈ ਦਾ ਕੰਮ ਸਾਡਾ ਸਾਰਾ ਹੀ ਨਿਬੜ ਚੁੱਕਿਆ, ਰਸੋਈ ਤੁਹਾਨੂੰ ਦਿਖਾਈ ਦਿੰਨੇ ਆ। ਤੇ ਜਿਹੜਾ ਕੋਠੇ ਦਾ ਸੀਗਾ, ਕੱਲ ਆਪਾਂ ਪੈਕਿੰਗ ਕੋਠੇ ਤੋਂ ਕੱਪੜਿਆਂ ਦੀ ਕਰ ਲਈ ਸੀਗੀ, ਤੇ ਥੋੜੇ ਜਿਹੇ ਕੱਪੜੇ ਸਾਡੇ ਰਹਿੰਦੇ ਹੋਏ ਆ, ਤੇ ਜਿਹੜੇ ਵੀ ਪੇਟੀਆਂ ਚੋਂ ਕੱਢਣ ਵਾਲੇ ਆ। ਸਾਨੂੰ ਇਹ ਸਮਝ ਆਂਦੀ ਕਿ ਪੇਟੀ ਅਸੀਂ ਕਿੱਦਾਂ ਸੰਭਾਲਾਂਗੇ, ਤੇ ਆਪਾਂ ਤੁਹਾਨੂੰ ਫਾਈਨਲ ਲੁੱਕ ਵੀ ਦਿਖਾਵਾਂਗੇ ਸਾਰੇ ਘਰ ਦੀ। ਤੇ ਬਾਕੀ ਬਹੁਤ ਮਿਸ ਕਰਾਂਗੇ। ਸੋ
ਲੈ ਲੈ ਓਏ
ਭਾਜੀ ਚਲੋ ਵੀ ਆਪਾਂ ਹੁਣ ਆਹ ਕਮਰੇ ਚੋਂ ਕਰ ਲਈਏ ਕੰਮ। ਕਿੱਦਾਂ?
ਭੁੱਖਾ
ਹਾਂਜੀ, ਭੁੱਖਾ ਬੋਲਦਾ।
ਭੁੱਖਾ ਭੁੱਖਾ।
<laughs>
ਭੁੱਕਾ ਬੋਲਦਾ ਨੀਲਾ, ਮੈਨੂੰ ਭੁੱਕਾ ਬੋਲਦਾ, ਇਹ ਭੁੱਕਾ ਆ।
ਹਾਂਜੀ ਜੀ, ਹੁਣ ਆਪਾਂ ਲੱਗੇ ਆ ਵੀ ਆ ਇਹਨਾਂ ਦਾ ਡਿਲੀਵਰੀ ਵਾਲਾ ਬੈਗ ਆ, ਇਹਦੇ 'ਚ ਹੁਣ ਹਾਂਜੀ ਇਹਦੇ 'ਚ ਆਪਾਂ ਸੋਚਿਆ ਵੀ ਜਿਹੜੇ ਅੰਦਰਲੇ ਕੱਪੜੇ ਆ ਉਹ ਸਾਡੇ ਲਿਫਾਫੇ ਜਿਹੜੇ ਆ ਉਹ ਬਹੁਤ ਜ਼ਿਆਦਾ ਆ। ਆਹ ਦੇਖੋ, ਸਾਡੇ ਬਹੁਤ ਜ਼ਿਆਦਾ ਲਿਫਾਫੇ ਹੋਏ ਪਏ ਆ। ਸੋਚਿਆ ਵੀ ਇਹ ਵਾਲੇ ਲਿਫਾਫੇ ਜਿਹੜੇ ਸਾਰੇ ਇਹਦੇ 'ਚ ਕਵਰ ਹੋ ਜਾਣਗੇ, ਤਾਂ ਵੀ ਜਿਹੜਾ ਸੌਖਾ ਹੋ ਜਾਵੇ ਅਲਜਾਣਾ। ਹਾਂਜੀ, ਕਿੱਦਾਂ?
ਹਾਂ,
ਹਾਏ ਰੱਬਾ, ਬਹੁਤ ਔਖਾ। ਤੇ
ਇੱਦਾਂ ਕਰ,
ਕਿੱਦਾਂ?
ਲਿਫਾਫੇ ਥੋੜੇ ਜਿਹੇ ਇੱਥੇ ਪਾ ਲੈ।
ਹਾਂ, ਇਹਦੇ ਚ ਪਾ ਦਿੰਨੇ ਆ ਲਿਫਾਫੇ ਸਾਰੇ, ਹਨਾ।
ਹਾਂ, ਉਹ ਜਿਹੜਾ
ਚਲੋ ਜੀ, ਆ ਜਾਓ।
ਇੰਨਾ ਸਮਾਨ ਪਹਿਲਾਂ ਕੱਢੋ, ਫੇਰ ਜਾ ਕੇ ਸੈੱਟ ਕਰੋ, ਪਾਗਲ ਹੋ ਜਾਣਾ ਮੈਂ। ਹਾਂ,
ਚਲੋ, ਇੱਕ, ਦੋ,
ਮੈਂ ਕਹਿੰਦੀ ਏਦਾਂ ਕਰ, ਇਹ ਚੋਂ ਲਿਫਾਫੇ ਚੋਂ ਕੱਢ ਕੇ ਪਾ, ਲਿਫਾਫੇ ਚੋਂ ਕੱਪੜੇ, ਲਿਫਾਫਾ ਢੇਰੀ ਕਰ ਦੇ।
ਕਿੱਦਾਂ?
ਹਾਂ, ਇਹ ਚ ਕੁਛ ਹੋਰ ਪੈ ਜੂ। ਆਹ ਦੇਖ, ਥੱਲੇ ਸਮਾਨ ਪਿਆ, ਫਿਰ ਪਾਉਣਾ ਵੀ ਆ ਨਾ। ਏਦਾਂ ਹੀ ਕਰ।
ਆ ਬੈਗ ਆਹ ਵਾਲਾ ਪਾ ਲਈਏ ਇਹਦੇ 'ਚ।
ਨਹੀਂ, ਉਹ ਪਾ ਜਿੱਥੇ ਚੱਕਰ ਵਾ ਹੈਂ, ਸਾਬਤ ਕੱਪੜਾ ਨਾਲ ਹੋਇਆ। ਮੇਰੇ ਵਾਲੇ ਪਾ ਦੇ ਮੈਨੂੰ ਵਿੱਚ ਇਹਦੇ।
ਇਹਦੇ ਚ ਕਿਹੜਾ
ਉਹ
ਆ ਹੀ ਜਾਣੇ ਕਾਫੀ। ਹਾਏ ਰੱਬਾ, ਲੱਗ ਗਿਆ।
ਇੱਕ ਦੋ ਪਾ।
ਚੱਕਦੇ ਹੋ ਗਿਆ ਇਹਨਾਂ ਨੂੰ।
ਚੱਕ ਤਾਂ ਫਿਰ ਹੋਣਾ ਹੀ ਆ, ਵਿਕਰਮ ਕੱਲਾ ਚੱਕ ਹੀ ਜਾਂਦਾ ਹੁੰਦਾ ਸੀ, ਉਹ ਕਰਦਾ ਹੁੰਦਾ ਸੀ।
ਹਾਏ ਰੱਬਾ,
ਲਿਫਾਫਾ ਢੇਰੀ ਨਹੀਂ ਕਰਨੀ।
ਬੜੇ ਭਾਰੇ ਆ
ਕੱਢਣੀ ਲਿਫਾਫੇ ਚ ਹੂੰ, ਸੱਚੀ।
ਸੱਚੀ।
ਹਜੇ ਪਰਾਤ ਵੀ ਰਹਿੰਦੀ ਆ, ਚੁੱਲ੍ਹਾ ਵੀ ਜਾਣਾ ਬਿਜਲੀ ਵਾਲਾ ਜਿਹੜਾ ਉਹ।
ਆ ਕਿੱਟਾ ਕੁੱਟਾ ਤਾਂ ਚੱਲ ਵਿੱਚ ਹੀ ਰੱਖ ਲਵਾਂ ਤੇ ਬਸ।
ਬੱਸ ਪ੍ਰੀਤੀ, ਹੋਰ ਇਹਨੂੰ ਵਿਚਾਰੇ ਨੂੰ ਹੁਣ ਕਿੰਨਾ ਕੁ ਉਹਨੇ ਤਾਂ ਕਹਿਣਾ ਚੱਕ ਨਹੀਂ ਹੁੰਦਾ ਹੈਗਾ।
ਹਾਂਜੀ,
ਚੱਲ ਕੋਰੀਅਰ ਚੱਲਿਆ।
ਕੋਰੀਅਰ ਵੀ ਚੱਲਿਆ, ਉਹ ਵੀ ਅਲਮਾਰੀ ਖਾਲੀ ਹੋ ਗਈ ਆ। ਤੇ ਹੋਰ
ਆਹ ਕੀ ਆ?
ਇਹ ਉਹ ਆ ਕੱਚ ਦਾ ਜਿਹੜਾ ਸਮਾਨ ਸੀ। ਇਹਦੇ ਚ ਕੱਪੜੇ ਨਾ ਪੈ ਸਕੂ ਆਹ।
ਇਹ ਤੂੰ ਪਾਉਣੇ ਨਹੀਂ ਪਾਉਣੇ ਆ?
ਇਹ ਕਿਹੜਾ ਅਸੀਂ ਪਾਉਣੇ ਆ?
ਉਹ ਲਿਫਾਫਾ ਦੇ ਮੈਨੂੰ ਆ। ਮੈਂ ਕਿਹਾ ਇਹ ਵੀ ਸਾਈਡ ਤੇ ਪਾ ਲਾ ਵੀ ਇੱਥੇ ਉੱਪਰ ਰੱਖ ਦੇ ਇਹਦੇ, ਇਹਦੇ ਉੱਪਰ ਪਾ ਦੇ ਨਾ।
ਆਹ ਭਾਵੇਂ ਕੱਢ ਦੇ, ਮੈਂ ਪਾ ਦੂੰਗੀ।
ਪਰ ਇਹ ਚ ਕੱਚ ਦਾ ਸਮਾਨ ਹੈ, ਡੱਬਾ ਆਪ ਰੱਖੋ ਸਹੀ ਤਰੀਕੇ ਨਾਲ। ਮੁੜ ਕੇ ਇਹ ਨਾ ਉਹ ਤੋੜ ਦੇਣ। ਬੋਤਲਾਂ ਦਾ ਵੀ ਢੱਕਣ ਢੁੱਕਣ ਲਾਉਣ ਵਾਲੇ ਆ।
ਆਹ ਬੋਤਲ
ਬਾਥਰੂਮ ਚੋਂ ਨਾ ਜਿਹੜੀ ਮਸ਼ੀਨ ਦਾ ਨਹੀਂ ਹੈਗਾ ਨਾਲੀ ਜਿਹਦੇ 'ਚ ਆਪਾਂ ਪਾਣੀ ਪੀਣੀ,
ਕਿਹੜਾ? ਹੂੰ
ਉਹ ਵੀ ਲਿਜਾਣਾ ਮੈਂ।
ਕੋਠੇ ਤੇ ਹੁਣ ਕੀ ਕੀ ਆ ਪਤਾ?
ਦੇ ਗਿਆ ਜਾ ਕੇ ਲੈ ਆਈ ਆ।
ਨੰਨੂ ਦਾ ਡੈਡੀ। ਉਹ ਮੇਰੀ ਇੱਕ ਚੱਪਲ ਕਿੱਧਰ ਗਈ?
ਵਿੱਚ ਨਹੀਂ ਪਾਤੀ।
ਗਵਾਚ ਗਈ। ਆ ਤੇ ਪਈ
ਮੇਰਾ ਤਾਂ ਇੰਨਾ ਕਿਤੇ ਗਵਾਚ ਜਾਵੇ, ਚਾਰਜਰ ਹੀ ਵਿਚਾਰੇ ਨੂੰ ਲਾ ਲਓ।
ਹੈ।
ਇਹਦਾ ਹੀ ਆ।
ਨਹੀਂ,
ਇਹਦੀ ਲੀਡ
ਤੁਹਾਡੀ ਲੀਡ ਪਾਈ ਆ ਕਿਸੇ ਚੀਜ਼ 'ਚ ਮੈਂ।
ਗੈਬ
ਨਹੀਂ ਨਹੀਂ, ਕਿਸੇ ਚੀਜ਼ 'ਚ ਪਾਈ ਆ ਇਹਦੇ 'ਚ।
ਤਾਂ ਮੈਂ ਕਿਹਾ ਲਾਓ ਇਹਨੂੰ ਚੈੱਕ ਕਰੋ।
ਆਹ ਰੱਖੀ। ਨਹੀਂ, ਇਹਦੇ 'ਚ ਵੀ ਨਹੀਂ। ਕਿਸੇ ਚੀਜ਼ 'ਚ ਮੈਂ ਰੱਖੀ ਆ।
ਚਲੋ ਮੈਂ ਹੁਣ ਬਾਅਦ ਚ ਲੱਭਣੀ।
ਮੈਂ ਕਿਹਾ ਵੀ ਬਾਅਦ ਚ ਲੱਭਣੀ ਹੁਣ।
ਨਹੀਂ ਲੱਭਣੀ।